ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਹਾਂ ਅੱਜ ਦੇ ਤੁਹਾਨੂੰ ਘੈਂਟ ਜਿਹੇ ਵਲੌਗ ਦੇ ਨਾਲ। ਕਰਦੇ ਹਾਂ ਆਪਾਂ ਅੱਜ ਦਾ ਵਲੌਗ ਕੰਟੀਨਿਊ, ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਹੈਲੋ ਜੀ, ਮੈਂ ਉੱਠ ਖੜੀ ਸੀ ਸੁਬਾਹ 4:45 ਵਜੇ। ਬ੍ਰੇਕਫਾਸਟ ਵਗੈਰਾ ਸਾਰਿਆਂ ਦਾ ਬਣਾਤਾ, ਹਸਬੈਂਡ ਦਾ ਵੀ ਲੰਚ ਬਾਕਸ ਤਿਆਰ ਕਰਤਾ ਵਾ ਤੇ ਮੈਂ ਨਹਾ ਚੁੱਕੀ ਹਾਂ। ਨਹਾ ਕੇ ਪਾਠ ਪੂਜਾ ਕਰ ਲਈ ਆ। ਹੁਣ ਮੈਂ ਲੈਣ ਚੱਲੀ ਹਾਂ ਦੁੱਧ। ਤੇ ਆਹ ਦੇਖੋ, ਮੈਂ ਸਬਜ਼ੀ ਰੋਟੀ ਸਭ ਕੁਛ ਬਣਾ ਕੇ ਰੱਖਤਾ। ਹਾਂਜੀ, ਕੱਪੜੇ ਆਪਾਂ ਧੋਤੇ ਆ, ਹੁਣ ਚੱਲਦੇ ਆ ਨੀਚੇ, ਕਰਦੇ ਆ ਨੀਚੇ ਜਾ ਕੇ ਕੰਮ। ਫਿਰ ਜਾਣਾ ਅਸੀਂ ਸ਼ਹਿਰ, ਸ਼ਹਿਰ ਸਾਨੂੰ ਕੰਮ ਆ ਥੋੜ੍ਹਾ ਜਿਹਾ, ਫਿਰ ਸ਼ਹਿਰ ਜਾ ਕੇ ਮਿਲਦੇ ਆ ਤੁਹਾਨੂੰ।
ਚਲ ਆ ਜਾ, ਆ ਜਾਓ।
ਲੈ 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 ਲੈ, ਗਾਜ ਹੋਇਆ ਪਿਆ ਵਾ ਸ਼ੂਜ਼ ਪਾ ਕੇ।
ਚਲੋ ਬਾਏ, ਹੈਲੋ ਕਰ ਦੋ। Hello guys, good morning, morning everybody.
ਇੱਥੇ ਮੈਂ ਬਣਾ ਦਿੱਤੀ ਸੀ ਆਲੂ ਮੇਥੀ ਦੀ ਸਬਜ਼ੀ ਤੇ ਨਾਲ ਬਣਾਈ ਹੋਈ ਸੀ ਰਾਤ ਦੀ ਚਟਣੀ ਤੇ ਪਰੌਂਠੀਆਂ ਆਪਾਂ ਬਣਾਤੀਆਂ, ਚਾਹ ਵੀ ਆਪਾਂ ਬਣਾ ਲਈ ਆ। ਦੁੱਧ ਪਹਿਲਾਂ ਪਵਾ ਲਿਆ ਅੱਗੇ ਆਪਾਂ ਤੇ ਆ ਕੇ ਆਪਾਂ ਪੀਂਦੇ ਆ ਚਾਹ। ਇੱਕ ਮਿੰਟ, ਆਹ ਦੇਖੋ ਜੀ, ਮੇਰਾ ਗੁਰਨਵਾਬ ਰੈਡੀ ਹੋ ਗਿਆ, ਅਸੀਂ ਸ਼ਹਿਰ ਨੂੰ ਚੱਲੇ ਆ।
ਚਲੋ ਜਾਓ ਜਾਓ।
ਲੈ ਲੈ ਲੈ, ਸ਼ੂਜ਼ ਪਾ ਕੇ ਨਾ ਆਪਣੇ ਤੇ ਹੁਣ ਫੁਕਰੀ ਮਾਰਦਾ ਇਹ। ਲੈ ਲੈ ਲੈ।
ਨੋ ਪੁੱਤ, ਨੋ ਗੁਰਨਵਾਮ, ਨੋ। ਚਲੋ ਇੱਧਰ ਆਓ, ਵਾਕ ਕਰਕੇ ਆਓ ਇੱਧਰ। ਲੈ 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 ਲੈ।
ਸਾਹਮਣੇ ਨਾ ਦੁਬਾਰਾ ਐਨਕਾਂ ਕਢਾਈਆਂ ਆਪਦੀਆਂ ਹੈਂ, ਸਾਰੇ ਲੋਕ ਖੋਲ ਕੇ ਕਹਿੰਦਾ ਤੁਸੀਂ ਐਨਕਾਂ ਲਾਈਆਂ ਤੇ ਮੇਰੀ ਵੀ ਐਨਕ ਕੱਢ ਕੇ ਲਿਆਓ, ਤੇ ਫੁਕਰੀ ਬਹੁਤ ਮਾਰਦਾ ਵਾ। ਚਲੋ
ਖੋਲਾ ਪੱਪੀ, ਖੋਲਾ ਖੋਲਾ।
ਗਾਇਸ, ਆਹ ਦੇਖੋ ਸਾਡਾ ਬੱਚਾ ਕਿਵੇਂ ਆਪਣੀ ਦੀਦੀ ਨਾਲ ਲੜਾਈ ਕਰ ਰਿਹਾ, ਕਹਿੰਦਾ ਮੇਰੀ ਅੰਮਾ, ਮੇਰਾ ਪਾਪਾ, ਤੇਰਾ ਨੀਗਾ।
ਮੇਰੇ ਪਾਪਾ, ਮੇਰੀ ਅੰਮਾ। ਓਏ ਓਏ ਜੂਲੀ,
ਪੱਪੀ ਖੋਲਾ ਪੁੱਤ, ਖੋਲਾ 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 ਪੱਪੀ, ਖੋਲਾ ਖੋਲਾ ਖੋਲਾ।
ਤੇਰੇ ਬੈਲੂਨ ਤੋੜਦਾ ਰੇ।
ਨੋ ਨੋ ਨੋ, ਫੜਾ ਫੜਾ ਫੜਾ। ਪੱਪੀ ਫੜ ਪੁੱਤ, ਫੜ ਫੜ।
ਹਾਏ, ਛਾਲਾਂ ਕਿਵੇਂ ਲਾਉਂਦਾ।
ਲੈ ਦੇ ਪੁੱਤ, ਡਿੱਗ ਪਈ ਗਿਆ।
ਆ ਵੀ ਦੇਖੋ, ਮੌਜ ਮਸਤੀ ਕਰੀ ਜਾਂਦੇ ਬੱਚੇ, ਆਦੇ ਪਾਪਾ ਨਾਲ ਖੇਡ ਰਿਹਾ।
ਉਹ ਤੇ ਅੱਛਾ
ਵੇਖੀ ਸਾਰੇ ਪਾਸੇ ਰੋਬ ਜਮਾਉਂਦਾ, ਮੇਰੇ ਪਾਪਾ, ਮੇਰੀ ਮੰਮਾ।
ਚੱਲ।
ਜਸਕੀਰਤ ਦੀ ਨੀ ਮੰਮਾ ਪਾਪਾ ਕਹੂਗਾ, ਮੇਰੀ ਅੰਮਾ ਕਹੂਗਾ।
ਆਏ ਗੋਲੀ ਮਾਰੂ, ਆਏ ਗੋਲੀ, ਅਰੇ ਗੋਲੀ ਪਿਛਲਾ ਚੱਲ
ਬਚਾਓ ਬਚਾਓ ਬਚਾਓ।
ਗੋਲੀ।
ਬਚਾਓ, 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 ਬਚਾਓ।
ਸੌਂ ਚੱਕ ਲੈ ਵੀ, ਸੌਂ ਚੱਕ ਲੈ। ਪਿੱਛਾ ਕਰ ਦੇ ਪੁੱਤ, ਕਿਵੇਂ ਕਰਨਾ?
ਆ ਗਿਆ। ਹੁਣ ਭੱਜ, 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 ਚੱਲ, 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 ਚੱਲ। ਢਿੱਲੀ ਗਈ।
ਆਏ ਆਏ ਪਾਪਾ ਕੋਲੇ, ਓਏ ਓਏ, ਪਾਪਾ ਕੋਲੇ, ਪਾਪਾ ਕੋਲੇ।
ਲੈ ਭਾਂਡੇ ਰੱਖੀ ਆ।
ਗੁਰਨਵਾਬ।
ਡਿਸ਼ੂ, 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 ਡਿਸ਼ੂ।
ਹਾਏ ਹਾਏ ਹਾਏ, ਉਹਨਾਂ ਹੀ ਰੋਣਾ ਇਹਨੇ। ਜੂੜੀ ਦੇਖੋ ਇਹਦੀ ਕਿਵੇਂ ਮੰਗੀ ਜਾਂਦੀ ਆ।
ਮੈਂ ਤਾਂ ਗੋਲ ਗੱਪੇ ਖਾਣ ਚੱਲੀ।
ਜੂੜੀ ਦੇਖੋ ਗਾਇਸ, ਇਹਦੀ ਮੀਂਹ ਮੰਗਦੀ, ਵੇਖੋ ਕਿਵੇਂ ਉਲਟੀ ਪਲਟੀ ਹੋਈ ਪਈ।
ਬਾਏ। ਮੈਂ ਗੋਲ ਗੱਪੇ ਖਾਣ ਚੱਲੀ।
ਨਹੀਂ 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 ਪਾਪਾ, ਪੁੱਤ ਐਵੇਂ ਕਰਦੀ ਆ ਤੈਨੂੰ, ਪੱਪੀ ਐਵੇਂ ਕਰਦੀ ਆ, ਉਹਦੇ ਮਗਰ ਨਾ ਲੱਗੇਗਾ।
ਬਚਾਓ ਬਚਾਓ ਕਹਿੰਦਾ। ਹਾਂ, ਕੀ ਹਾਲ ਹੈ ਜੀ? ਆ ਦੇਖੋ ਵਿਊ, ਦੇਖਿਓ ਤੁਸੀਂ ਰਸਤੇ ਦਾ, ਜਗਰਾਉਂ ਵਾਲੀ ਸੜਕ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਤੇ ਇਹ ਸੀ ਸਾਡਾ ਕੱਲ ਦਾ ਵਲੌਗ, ਉਹੀ ਚੱਲੀ ਜਾਂਦਾ, ਅਸੀਂ ਉਹਦਾ ਐਂਡ ਕੀਤਾ ਨਹੀਂ ਸੀ। ਇਸੇ ਵਲੌਗ ਦੇ ਵਿੱਚ ਮਿਲਦੇ ਹਾਂ ਤੁਹਾਨੂੰ ਨੈਕਸਟ ਡੇ। ਨੈਕਸਟ ਡੇ ਚੱਲ ਰਿਹਾ ਅੱਜ, ਤੇ ਅਸੀਂ ਵਲੌਗ ਐਂਡ ਨਹੀਂ ਸੀ ਕੀਤਾ, ਉਹ ਚੱਲੀ ਜਾਂਦਾ ਹਲੇ ਵਲੌਗ। ਤੇ ਅੱਜ ਮੈਂ ਆਈ ਸੀਗੀ ਆਪਣੀ ਸਿਸਟਰ ਕੋਲੇ ਸਲੂਨ ਤੇ, ਥੋੜਾ ਜਿਹਾ ਕੰਮ ਸੀਗਾ। ਤੇ ਕਰਦੇ ਹਾਂ ਵਲੌਗ ਆਪਾਂ ਕੰਟੀਨਿਊ, ਬਣੇ ਰਹੋ ਸਾਡੇ ਵਲੌਗ ਦੇ ਨਾਲ। ਹਾਂਜੀ ਗਾਇਸ, ਮੈਂ ਮਿਲਵਾਉਣੀ ਆ ਤੁਹਾਨੂੰ ਆਪਣੀ ਸਿਸਟਰ ਨੂੰ। ਇਹ ਛੋਟੀ ਸਿਸਟਰ ਆ ਮੇਰੀ। ਇਹਦਾ ਵੀ ਲੁੱਕ ਸਲੂਨ ਆ ਇੱਥੇ ਅੰਮ੍ਰਿਤਸਰ ਰੋਡ ਨੀਅਰ ਲੰਡੇ ਕੀ, ਤੇ ਨੀਅਰ ਹੈਗਾ ਡਾਕਟਰ ਅਮਰਜੀਤ ਹੈ ਨਾ, ਉਹਦੇ ਕੋਲੇ ਆ।
ਅਮਰਜੀਤ ਦਾ
ਤੁਸੀਂ ਜਰੂਰ ਵਿਜ਼ਿਟ ਕਰਿਓ ਜਿਹਨੇ ਜਿਹਨੇ ਵੀ ਸਰਵਿਸ ਲੈਣੀ ਆ। Only ladies, gents not allowed. ਹਾਂਜੀ, ਇਹ ਸਲੂਨ ਆਪਣਾ, ਇੱਥੇ ਹਰ ਤਰ੍ਹਾਂ ਦੀ ਸਰਵਿਸ ਦਿੱਤੀ ਜਾਂਦੀ, ਜਿਵੇਂ rebonding, smoothening, keratin, hair spa, threading ਹਨਾ, ਉਹ ਕੀ ਕਹਿੰਦੇ ਹੁੰਦੇ ਆ, ਹਾਈਡਰਾ ਫੇਸ਼ੀਅਲ ਵਗੈਰਾ ਹਨਾ, ਤੇ ਮੈਨੀਕਿਉਰ, ਪੈਡੀਕਿਉਰ ਤੇ ਸਾਰਾ ਇੱਥੇ ਸਾਰੀ ਸਰਵਿਸ ਆ ਇੱਥੇ।
skin ਦਾ ਟ੍ਰੀਟਮੈਂਟ, ਹਾਈਡਰਾ ਉਧਰ ਦਿਖਾ ਦੇ ਬਿਲਕੁਲ।
ਠੀਕ ਆ ਜੀ, ਤੇ ਵਧੀਆ ਡਿਸਕਾਊਂਟ ਦੇਣਗੇ ਤੁਹਾਨੂੰ, ਤੁਸੀਂ ਵਿਜ਼ਿਟ ਜ਼ਰੂਰ ਕਰਿਓ, ਠੀਕ ਆ। ਹਾਂਜੀ, ਆ ਦੇਖੋ, ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਮੈਂ ਦਿਖਾਤਾ ਵੈਸੇ ਤਾਂ ਸਲੂਨ। ਜੇਕਰ ਤੁਸੀਂ ਕੋਈ ਵੀ ਸਰਵਿਸ ਲੈਣੀ ਆ ਤਾਂ ਇੱਥੇ ਵਿਜ਼ਿਟ ਕਰਿਓ, ਵੀ ਲੁੱਕ ਸਲੂਨ ਲੰਡੇ ਕੀ ਪੈ ਜਾਂਦਾ, ਨਾਲ ਮੋਗੇ ਦੇ ਨੀਅਰ ਹੀ ਆ, ਪਿੰਡ ਲੰਡੇ ਕੀ ਵੀ ਲੁੱਕ ਸਲੂਨ ਆ। ਨੀਅਰ ਹੈਗਾ ਇਹਨਾਂ ਦੇ ਕੋਲੇ ਡਾਕਟਰ ਅਮਰਜੀਤ ਸਿੰਘ, ਉਹਨਾਂ ਦੇ ਕੋਲੇ ਹੀ ਇਹਨਾਂ ਦਾ ਸਲੂਨ। ਤੇ ਤੁਸੀਂ ਕੋਈ ਵੀ ਸਰਵਿਸ ਲੈ ਸਕਦੇ ਆ, ਵਧੀਆ ਡਿਸਕਾਊਂਟ ਵੀ ਤੁਹਾਨੂੰ ਦੇਣਗੇ। ਤੇ ਸਾਰੇ ਜਣੇ ਜ਼ਰੂਰ ਆਇਓ ਇੱਥੇ, ਠੀਕ ਆ, ਕੰਮ ਕਰਾਉਣ। ਇਹ ਆ ਮੇਰੀ ਸਿਸਟਰ ਦਾ ਸਲੂਨ।
ਇੱਥੇ ਕਰਦੇ ਇਹ ਹਾਈਡਰਾ ਫੇਸ਼ੀਅਲ ਕਰਦੇ ਇਹਦੇ ਤੇ, ਆਹ ਮਸ਼ੀਨ ਤੇ। ਜੇਕਰ ਤੁਸੀਂ ਵੀ ਕਰਵਾਉਣਾ ਵਾ ਕੋਈ ਵੀ ਕੰਮ, ਤੁਸੀਂ ਵਿਜ਼ਿਟ ਕਰ ਸਕਦੇ ਆ ਮੋਗੇ ਵੀ ਲੁੱਕ ਸਲੂਨ, ਅੰਮ੍ਰਿਤਸਰ ਰੋਡ, ਖੰਨਾ ਹੋਸਪਿਟਲ ਦੇ ਨਾਲ, ਡਾਕਟਰ ਅਮਰਜੀਤ ਦੇ ਨਾਲ ਆ, ਲੰਡੇ ਕੀ। ਬਹੁਤ ਵਧੀਆ ਸਰਵਿਸ ਕਰਦੇ ਆ, ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇੱਥੇ ਕੋਈ ਵੀ ਸਰਵਿਸ ਲੈਣੀ ਆ। ਉਹ ਡਿੱਗ ਪਿਆ ਸੀ ਗੁਰਨਵਾਬ। ਆ ਗਏ ਜੀ ਅਸੀਂ ਰੂਮ ਦੇ ਵਿੱਚ ਤੇ ਮਗਰੇ ਹੀ ਮੇਰੇ ਭੱਜਿਆ ਆਉਂਦਾ ਗੁਰਨਵਾਬ। ਅੱਜ ਇਹਨੇ ਜੂੜੀ ਕਰਾਈ ਨਹੀਂ ਨਹਾਈ ਨਹਾਈ ਕਰਕੇ, ਤੇ ਕਹਿੰਦਾ ਮੇਰੇ ਖੁੱਕੀ ਹੋ ਰਹੀ ਆ ਅੱਜ। ਤੇ ਅੱਜ ਮੈਂ ਘਰੇ ਨਹੀਂ ਸੀ, ਜਿੱਦ ਕਰ ਲਈ ਸੀ ਇਹਨੇ ਬਾਹਲੀ, ਜੂੜੀ ਕਰਾਈ ਨਹੀਂ। ਹਾਂ ਪੁੱਤ, ਉਹ ਲਾ ਦਿੰਨੇ, ਲਾ ਦਿੰਨੇ, ਲੱਗਾ ਤਾਂ ਹੈ। ਆਹ ਦੇਖ ਲੱਗਾ, ਆਹ ਦੇਖ ਲੱਗਾ। ਓਕੇ, ਸਕਿੱਪ ਹੋ ਗਿਆ ਸੀ। ਚਲੋ ਚਲੋ ਚਲੋ, ਲਾਤਾ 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 ਲਾਤਾ। ਹੈ ਕੀ ਹੋ, ਕੀ ਹੋਰ? ਲੈ ਬੈਠੋ, ਲਾਈ ਡਾਊਨ ਹੋ ਜਾਓ। ਚਲੋ, ਹਾਂ ਹਾਂ, ਡੈਨਾ ਲੱਗ ਗਿਆ। ਚਲੋ ਚਲੋ, ਵੈਰੀ ਗੁੱਡ। ਹਾਂ, ਲਾਈ ਡਾਊਨ ਹੋ ਜਾਓ ਮੇਰਾ ਬੱਚਾ, ਗੁੱਡ ਬੁਆਏ, ਬਹੁਤ ਗੁੱਡ ਬੁਆਏ। ਇਹ ਤਾਂ ਮੇਰਾ ਬੱਚਾ ਕਹਿਣਾ ਮੰਨਦਾ ਮੰਮਾ ਦਾ। ਹਾਂਜੀ, ਆਪਾਂ ਆ ਗਏ ਸੀ ਮੋਗੇ ਤੋਂ, ਸਿਸਟਰ ਕੋਲੋਂ ਆ ਗਏ ਸੀ ਆਪਾਂ 5 ਕੁ ਵਜੇ ਘਰੇ। ਤੇ ਇੱਧਰ ਬਣਾ ਰਹੀ ਆ ਬੇਟੀ ਖਾਣਾ, ਤੇ ਦਾਲ ਮੈਂ ਧਰਤੀ ਸੀ ਕੁੱਕਰ 'ਚ, ਤੜਕਾ ਆਪਣਾ ਕੱਟਿਆ ਪਿਆ ਵਾ। ਤੇ ਇੱਧਰ ਮੈਂ ਹਰੀਆਂ ਮਿਰਚਾਂ ਤੇ ਟਮਾਟਰ, ਅਦਰਕ, ਲਸਣ ਗ੍ਰਾਈਂਡ ਕਰਕੇ ਰੱਖ ਲਿਆ। ਬਸ ਜਦੋਂ ਦਾਲ ਬਣਦੀ ਆ, ਤੜਕਾ ਆਪਾਂ ਲਾ ਦੇਣਾ ਵਾ। ਤੇ ਨਾਲ ਹੀ ਇੱਥੇ ਆਪਾਂ ਵਲੌਗ the and ਕਰਦੇ ਹਾਂ। ਹਾਂਜੀ, ਸਾਡੇ ਘਰ ਦੇ ਮੁਖੀ ਜੀ ਆ ਗਏ ਆ, ਸਾਡੇ ਸਾਹਿਬ ਜੀ, ਸਾਡੇ ਬਾਬੂ ਜੀ। ਹਾਂਜੀ, ਗੁੱਡ ਈਵਨਿੰਗ ਜੀ, ਗੁੱਡ ਈਵਨਿੰਗ ਜੀ।
ਹਾਂਜੀ ਮੇਰੇ ਲੱਡੀ ਜੀ। ਅੱਛਾ, ਓਕੇ।
ਰਿਸਪੌਂਸ ਦੇ ਦਿਆ ਕਰੋ ਪਲੀਜ਼। ਗੁੱਡ ਮਾਰਨਿੰਗ ਨਹੀਂ ਕਹਿ ਰਹੀ ਮੈਂ, ਗੁੱਡ ਈਵਨਿੰਗ ਕਹਿ ਰਹੀ ਹਾਂ।
ਹਾਏ ਲੱਡੀ, ਤੂੰ ਆ ਕਰਕੇ ਦੇ ਦੇਗਾ, ਤੂੰ ਖਾ ਲੇਗਾ।
ਹਾਂਜੀ ਗਾਇਸ, ਆਪਾਂ ਲਾ ਦਈਏ ਤੜਕਾ, ਪਾ ਦਈਏ ਵਿੱਚ ਮੇਥੀ ਦਾਣਾ, ਥੋੜਾ ਜਿਹਾ ਜੀਰਾ।
ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਅੱਜ ਲੇਟ ਹੋ ਗਈ ਸਾਡੀ ਦਾਲ ਪਾਣੀ ਰੋਟੀ ਪਾਣੀ। ਅੱਜ ਮੈਂ ਗਈ ਸੀਗੀ ਭੈਣ ਕੋਲੇ। ਓਏ ਸੌਰੀ, ਪਹਿਲਾਂ ਹੀ ਸੁੱਟੀ ਜਾਣੀ ਹਾਂ। ਦਿਮਾਗ ਅੱਜ ਗਰਮੀ ਨੇ ਚੱਕਤਾ, ਥੱਕੀ ਪਈ ਆ, ਕੀ ਕਰਾਂ ਮੈਂ। ਸਫ਼ਰ ਜਦੋਂ ਕਰਿਆਈਏ ਨਾ ਤਾਂ ਸਰੀਰ ਨਾ ਰੈਸਟ ਭਾਲਦਾ। ਅਦਰਕ ਲਸਣ ਨੂੰ ਭੁੰਨ ਲਈਏ ਆਪਾਂ। ਅਦਰਕ ਤੇ ਲਸਣ ਦਾ ਪਾਤਾ ਆਪਾਂ, ਤੇ ਇਹਦੇ 'ਚ ਮੇਰਾ ਹਰੀਆਂ ਮਿਰਚਾਂ, ਟਮਾਟਰ, ਅਦਰਕ ਲਸਣ ਦਾ ਪੇਸਟ ਬਣਾਇਆ ਹੋਇਆ, 2 ਟਮਾਟਰ ਪਾ ਕੇ। ਹੁਣ ਆਪਾਂ ਸੱਟ ਕੇ ਵਿੱਚ ਪਿਆਜ਼ ਆਪਾਂ ਪਾ ਦਈਏ। ਤੇ ਆਪਾਂ ਬਣਾਈ ਅੱਜ ਮਿਕਸ ਦਾਲ, ਬੇਟੀ ਨੇ ਭਿਉਂਤੀ ਸੀਗੀ ਤੇ ਆ ਕੇ ਮੈਂ ਧਰਤੀ ਕੁੱਕਰ 'ਚ। ਇਹਨੇ ਰੋਟੀ ਬਣਾ ਲਈ, ਆਟਾ ਗੁੰਨ ਕੇ ਤੜਕਾ ਤੁੜਕਾ ਕੱਟਤਾ ਮੈਨੂੰ, ਤੇ ਮੈਂ ਕਿਹਾ ਚਲੋ ਤੜਕਾ ਮੈਂ ਲਾ ਦਿੰਦੀ ਹਾਂ। ਲਓ ਜੀ, ਤੜਕਾ ਆਪਣਾ ਭੁੱਜ ਗਿਆ। ਗੈਸ ਕਰ ਦਈਏ ਆਪਾਂ ਬੰਦ ਤੇ ਪਾ ਦਈਏ ਆਪਾਂ ਦਾਲ ਦੇ ਵਿੱਚ। ਆ ਜਾਓ ਜੀ, ਛਕ ਲਓ ਤੁਸੀਂ ਪ੍ਰਸ਼ਾਦਾ। ਚਲੋ ਜੀ, ਬਾਏ ਬਾਏ। ਤੜਕਾ ਆਪਣਾ ਭੁੱਜ ਗਿਆ। ਆਹ ਦੇਖੋ ਦਾਲ ਆਪਣੀ ਬਣ ਗਈ ਕਿੰਨੀ ਵਧੀਆ ਘੁਲੀ ਆ, ਮਿਕਸ ਦਾਲ ਆ ਇਹ ਆਪਣੀ। ਆਹ ਚਮਚ ਦੇ ਹਲੋ। ਪਿਆਜ਼ਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਥੋੜ੍ਹੇ ਜਿਹੇ ਬਰਾਊਨ ਕਰ ਲਈਏ। ਥੱਕੇ ਪਏ ਸੀ ਗਾਇਜ਼, ਦਿਲ ਨਹੀਂ ਸੀ ਕਰਦਾ ਵਲੌਗ ਸ਼ੂਟ ਕਰਨ ਨੂੰ, ਪਰ ਕਰ ਲਿਆ ਫਿਰ ਵੀ। ਤੇ ਦੱਬ ਕੇ ਲਾਈਕ ਕਮੈਂਟ ਕਰ ਦਿਆ ਕਰੋ, ਬਹੁਤ ਮਿਹਨਤ ਲੱਗਦੀ ਵਲੌਗ ਬਣਾਉਣ ਨੂੰ। ਠੀਕ ਆ ਜੀ, ਭੁੱਜ ਜੇ ਆਪਣਾ ਤੜਕਾ ਤੇ ਆਪਾਂ ਪਾ ਦੇਣਾ ਵਿੱਚ ਪੇਸਟ। ਚਲੋ ਜੀ, ਭੁੱਜ ਗਿਆ। ਟਮਾਟਰ, ਹਰੀਆਂ ਮਿਰਚਾਂ, ਅਦਰਕ ਤੇ ਲਸਣ ਥੋੜ੍ਹਾ ਜਿਹਾ ਕੱਟ ਕੇ ਪਾ ਦਾਂ, ਥੋੜ੍ਹਾ ਥੋੜ੍ਹਾ ਵਿੱਚ ਇਹਦੇ ਮੈਂ ਗ੍ਰਾਈਂਡ ਕਰਤਾ।
ਤੇ ਹਲਦੀ ਮਿਰਚ ਸਾਰਾ ਕੁਛ ਆਪਾਂ ਉਹਦੇ 'ਚ ਰਿੱਝਦੀ ਦਾਲ 'ਚ ਪਾਤਾ ਸੀ। ਹੁਣ ਆਪਾਂ ਜਸਟ ਇਕੱਲਾ ਤੜਕਾ ਹੀ ਲਾਉਣਾ। ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਪੀਸੀ ਕਾਲੀ ਮਿਰਚ ਐਡ ਕਰਾਂਗੇ। ਹਲਦੀ ਮਿਰਚਾਂ ਸਾਰਾ ਕੁਛ ਮਸਾਲੇ ਆਪਣੇ ਪਾਏ ਆ, ਥੋੜ੍ਹਾ ਜਿਹਾ ਨਮਕ, ਕਿਉਂਕਿ ਪਹਿਲਾਂ ਵੀ ਮੈਂ ਰਿੱਝਦੀ ਦਾਲ 'ਚ ਪਾਤਾ ਸੀ ਨਮਕ। ਹਾਂਜੀ, ਤੜਕਾ ਆਪਣਾ ਭੁੱਜ ਗਿਆ, ਦੇਖ ਸਕਦੇ ਹੋ ਤੁਸੀਂ। ਹਾਂਜੀ, ਮੈਂ ਆ ਗਈ ਸੀ ਰੂਮ ਦੇ ਵਿੱਚ, ਬੇਟੀ ਬਣਾ ਰਹੀ ਸੀ ਖਾਣਾ। ਚਲੋ ਜੀ, ਇੱਥੇ ਹੀ ਆਪਾਂ ਅੱਜ ਦਾ ਵਲੌਗ ਐਂਡ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਜੇ, ਤੇ ਲਾਈਕ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਵਿੱਚ। ਬਣੇ ਰਿਹਾ ਕਰੋ ਸਾਡੇ ਵਲੌਗ ਦੇ ਨਾਲ। ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਜਰੂਰ ਕਰਿਆ ਕਰੋ, ਪਲੀਜ਼ ਰਿਕੁਐਸਟ ਹੀ ਹੈ। Okay, bye bye guys.